ਦੇਖੋ, ਸਰਕਾਰੀ ਸਕੂਲ ਉਹਨਾਂ ਪ੍ਰਤੀ ਇੱਕ ਨੈਰੇਟਿਵ ਸੀਗਾ। ਨੈਰੇਟਿਵ ਕੀ ਸੀ ਕਿ ਜਿਹੜੇ ਮਾਤਾ ਪਿਤਾ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਸਕੂਲ 'ਚ ਅਫੋਰਡ ਨਹੀਂ ਕਰਾ ਸਕਦੇ ਆਰਥਿਕ ਕਾਰਨਾਂ ਕਰਕੇ, ਸਰਕਾਰੀ ਸਕੂਲ ਉਹਨਾਂ ਲਈ ਹੈ। 2022 ਦੇ ਵਿੱਚ ਅਸੀਂ ਤੁਹਾਡੇ ਮਾਤਾ ਪਿਤਾਵਾਂ ਕੋਲ ਆਏ, ਰੰਧਾਵਾ ਸਾਹਿਬ ਆਏ, ਮੈਂ ਆਪਣੇ ਹਲਕੇ 'ਚ ਗਿਆ, ਸਾਰੇ ਲੋਕ ਲੱਗੇ, ਇੱਥੇ ਬਹੁਤ ਸਾਰੇ ਸਾਡੇ ਸਾਥੀ ਬੈਠੇ ਆ, ਚੇਅਰਮੈਨ ਸਾਹਿਬ, ਅਸੀਂ ਸਾਰੇ ਗਏ ਤੁਹਾਡੇ ਕੋਲ। ਅਸੀਂ ਕਿਹਾ ਆਮ ਆਦਮੀ ਪਾਰਟੀ ਨੂੰ ਵੋਟ ਪਾਉਂਗੇ, ਸਰਕਾਰੀ ਸਕੂਲ ਠੀਕ ਕਰਾਂਗੇ। ਪਹਿਲੀ ਵਾਰੀ ਹੈ ਕਿਸੇ ਰਾਜਨੀਤਿਕ ਪਾਰਟੀ ਨੇ ਸਰਕਾਰੀ ਸਕੂਲਾਂ ਦੇ ਨਾਮ ਤੇ ਵੋਟ ਮੰਗੀ ਸੀ ਤੇ ਪਹਿਲੀ ਵਾਰੀ ਹੋਇਆ ਪੰਜਾਬ ਦੇ ਲੋਕਾਂ ਨੇ 92 ਸੀਟਾਂ ਦੇ ਦਿੱਤੀਆਂ। ਮੈਂ ਐਮਐਲਏ ਬਣਿਆ, ਕੈਬਨਿਟ ਮਿਨਿਸਟਰ ਬਣਿਆ ਤੇ ਮੇਰੇ ਸੀਐਮ ਸਾਹਿਬ ਨੇ ਮੈਨੂੰ ਕਿਹਾ ਕਿ ਹੁਣ ਸਭ ਤੋਂ ਮੇਰੇ ਦਿਲ ਦਾ ਕਰੀਬ ਡਿਪਾਰਟਮੈਂਟ, ਆਪਾਂ ਲੋਕਾਂ ਨਾਲ ਵਾਅਦਾ ਕੀਤਾ ਸੀ ਵੀ ਸਕੂਲ ਠੀਕ ਕਰਨੇ ਆ ਸਰਕਾਰੀ। ਮੈਂ ਤੁਹਾਨੂੰ ਆਪਣੀ ਜਰਨੀ ਦੱਸ ਰਿਹਾ ਤੇ ਤੁਸੀਂ ਬੈਠੇ ਹੋ ਕਿਉਂਕਿ ਬਹੁਤ ਸਾਰੇ ਲੋਕ ਚਾਹੁੰਦੇ ਨੇ ਕਿ ਨਾ ਗੱਲ ਹੋਵੇ, ਬਹੁਤ ਸਾਰੀ ਖਬਰਾਂ ਇੱਕ ਐਂਟੀ ਲਾਣਗੇ, ਪਰ ਮੇਰੇ ਬੋਲਣ ਨਾਲ ਫਰਕ ਨਹੀਂ ਪੈਣਾ ਬੱਚਿਓ। ਅਸੀਂ ਇੱਕ ਟੀਮ ਹੈ, ਤੁਸੀਂ ਤੇ ਮੈਂ ਇੱਕ ਟੀਮ ਦਾ ਹਿੱਸਾ ਹੈ, ਤੁਹਾਨੂੰ ਬੋਲਣਾ ਪੈਣਾ। ਤੁਸੀਂ ਜਾਣਦੇ ਹੋ ਕਿ ਜਦੋਂ 2022 ਦੇ ਵਿੱਚ ਮੈਂ ਆ ਕੇ ਸਕੂਲ ਦੇਖੇ, ਸਕੂਲਾਂ ਦੇ ਵਿੱਚ ਚਾਰ ਦੀਵਾਰੀ ਨਹੀਂ ਸੀ, ਸਕੂਲਾਂ ਦੇ ਵਿੱਚ ਸਿਕਿਉਰਿਟੀ ਗਾਰਡ ਨਹੀਂ ਸੀ, ਸਕੂਲਾਂ ਦੇ ਵਿੱਚ ਬੱਸ ਸਰਵਿਸ ਨਹੀਂ ਸੀ, ਬੱਚਿਆਂ ਦੀ ਯੂਨੀਫਾਰਮ ਨਹੀਂ ਸੀ, ਬੱਚੇ ਜ਼ਮੀਨ ਤੇ ਬੈਠਦੇ ਸੀ। ਮੈਂ ਇੱਦਾਂ ਦੇ ਸਕੂਲ ਗਿਆ ਜਿੱਥੇ ਲੜਕੀਆਂ ਦੇ ਲਈ ਵਾਸ਼ਰੂਮ ਨਹੀਂ। ਤੁਸੀਂ ਇਮੇਜਿਨ ਕਰਕੇ ਦੇਖੋ, ਬੱਚੇ ਸਵੇਰੇ 8:30 ਵਜੇ ਤੋਂ ਲੈ ਕੇ 2 ਵਜੇ ਤੱਕ, ਇਹ ਹਾਲਾਤ ਸੀ। 20,000 ਸਕੂਲ ਹੈ, 28 ਲੱਖ ਬੱਚੇ ਪੜ੍ਹਦੇ ਆ ਪੰਜਾਬ ਦੇ ਹਰ ਪਿੰਡ 'ਚ। ਫਿਰ ਉਸ ਤੋਂ ਬਾਅਦ ਟੀਚਰਾਂ ਦੀ ਪ੍ਰੋਬਲਮ, ਟੀਚਰਾਂ ਦੀ ਕਮੀ, ਟੀਚਰਸ ਨੂੰ 3500, 5000 ਰੁਪਏ ਤਨਖਾਹ, ਇੰਨਾ ਕੁਛ। ਪਰ ਦਿਨ ਰਾਤ ਲੱਗੇ ਆ ਕੇ ਸਕੂਲਾਂ 'ਚ ਜਾ ਜਾ ਕੇ, ਜਾ ਜਾ ਕੇ, ਤੇ ਅੱਜ ਸਾਨੂੰ ਖੁਸ਼ੀ ਹੁੰਦੀ ਹੈ। ਅੱਜ ਤੁਹਾਨੂੰ ਤੁਹਾਡੇ ਅੱਜ ਸਕੂਲ ਦੇ ਉੱਤੇ ਤੁਹਾਨੂੰ ਇਸ ਗੱਲ ਦਾ ਮਾਣ ਹੋਊਗਾ ਕਿ ਤੁਸੀਂ ਆਪਣੇ ਬੱਚਿਆਂ ਨੂੰ, ਤੁਸੀਂ ਆਪਣੇ ਜਾ ਕੇ ਪ੍ਰਾਊਡਲੀ ਕਹਿ ਸਕਦੇ ਹੋ ਕਿ ਹੁਣ ਤੁਹਾਡਾ ਸਕੂਲ ਵੀ ਵਧੀਆ ਹੋਇਆ। ਓਨੈਸਟਲੀ ਦੱਸੋ, ਤੁਹਾਡੇ ਸਕੂਲ 'ਚ ਫਰਕ ਆਇਆ ਕਿ ਨਹੀਂ ਆਇਆ? ਜਿਹਨੂੰ ਜਿਹਨੂੰ ਲੱਗਦਾ ਫਰਕ ਆਇਆ, ਉਹ ਹੱਥ ਖੜਾ ਕਰੂਗਾ। ਓਨੈਸਟਲੀ, ਸਿਰਫ ਮੇਰੇ ਕਰਕੇ ਨਹੀਂ। Thank you ਬੱਚਿਓ। ਇਹ ਜਿਹੜਾ ਤੁਹਾਡਾ ਸੈਟ, ਮੈਂ ਸਕੂਲ 'ਚ ਚਾਰ ਤੋਂ ਪੰਜ ਵਾਰੀ ਆਇਆ, 5 ਕਰੋੜ ਦਾ ਕੰਮ ਹਜੇ ਵੀ ਚੱਲਦਾ ਪਿਆ। ਮੈਂ ਮੀਡੀਆ ਦੇ ਸਾਥੀਆਂ ਨੂੰ, ਹੋਰ ਜਿਹੜੇ ਇੱਥੇ ਲੋਕ ਆਏ, ਉਹ ਜਿਹੜਾ ਸਾਹਮਣੇ ਆਪਾਂ ਬਲਾਕ ਦੇਖ ਰਹੇ ਹਾਂ, ਉਸ ਦੀ ਵੀ ਰੈਨੋਵੇਸ਼ਨ ਚੱਲ ਰਹੀ ਹੈ, ਪਰ ਸਾਰਾ ਸਕੂਲ ਇੱਕ ਕੰਪਾਊਂਡ ਬਣ ਜਾਊਗਾ। ਅੱਜ ਸਕੂਲ ਦੇ ਵਿੱਚ ਦੋ ਸਿਕਿਉਰਿਟੀ ਗਾਰਡ ਹੈ। ਪਿਛਲੇ ਕਿੱਥੇ ਨੇ ਗਾਰਡ ਸਾਹਿਬ? ਮੈਂ ਸਿਕਿਉਰਿਟੀ ਗਾਰਡ ਸਾਹਿਬ ਨੂੰ ਕਹੂੰਗਾ ਸਟੇਜ ਤੇ ਆ ਜਾਓ। ਪਿੱਛੇ ਜਿਹੇ ਕੈਂਪਸ ਮੈਨੇਜਰ ਨੇ, ਪਿੱਛੇ ਜਿਹੇ ਵਿਧਾਨ ਸਭਾ ਦਾ ਸੈਸ਼ਨ ਸੀਗਾ, ਇੱਕ ਐਮਐਲਏ ਸਾਹਿਬ ਜਿਹੜੇ ਬਹੁਤ ਅਮੀਰ ਨੇ, ਉਹ ਪਤਾ ਕੀ ਕਹਿੰਦੇ? ਉਹ ਕਹਿੰਦੇ ਕਿ ਸਰਕਾਰੀ ਸਕੂਲਾਂ ਸਿਕਿਉਰਿਟੀ ਗਾਰਡ ਕਿਉਂ ਦੇ ਰਹੇ ਹੋ ਜੀ?
ਤੁਹਾਡੇ ਮਾਤਾ ਪਿਤਾ ਬੈਠੇ ਹੋਣਗੇ, ਮੈਂ ਦੇਖ ਰਿਹਾ ਵੱਡੀ ਤਾਦਾਦ 'ਚ ਬੱਚੀਆਂ ਬੈਠੀਆਂ, ਕਿ ਤੁਹਾਡੀ ਜ਼ਿੰਦਗੀ ਦੀ ਕੋਈ ਪਰਵਾਹ ਨਹੀਂ ਕਿ ਸਿਰਫ ਅਮੀਰਾਂ ਦੇ ਐਮਐਲਏਆਂ ਨੂੰ ਬੱਚੇ ਆ? ਮੈਂ ਕਿਹਾ ਦੱਸੋ, ਜਿਸ ਸਕੂਲ 'ਚ ਤੁਹਾਡੇ ਬੱਚੇ ਪੜ੍ਹਦੇ ਆ, ਉੱਥੇ ਸਿਕਿਉਰਿਟੀ ਗਾਰਡ ਹੈ ਕਿ ਨਹੀਂ ਹੈ? ਹਾਂ, ਅੱਜ ਕਹਿੰਦੇ ਜੀ, ਮੈਂ ਸਾਥੀ ਬੈਠੇ ਆ, ਮੈਂ ਸਾਰੇ ਟੀਚਰਸ ਨੂੰ ਕਿਹਾ ਤੇ ਮੇਰੀ ਬੇਨਤੀ ਹੈ, ਮੈਂ ਕੋਈ ਹਰਜੋਤ ਬੈਂਸ ਜ਼ਿੰਦਾਬਾਦ ਜਾਂ ਕੁਲਜੀਤ ਰੰਧਾਵਾ ਜ਼ਿੰਦਾਬਾਦ ਜਾਂ ਮਾਨ ਸਾਹਿਬ ਜ਼ਿੰਦਾਬਾਦ ਕਰਾਉਣ ਨਹੀਂ ਆਇਆ। ਸਾਡਾ ਮਕਸਦ ਹੈ ਕਿ ਸਿੱਖਿਆ ਜ਼ਿੰਦਾਬਾਦ ਹੋਣੀ ਚਾਹੀਦੀ ਹੈ, ਸਿੱਖਿਆ ਕ੍ਰਾਂਤੀ ਜ਼ਿੰਦਾਬਾਦ ਹੋਣੀ ਚਾਹੀਦੀ ਹੈ। ਜੇ ਅਗਰ ਪ੍ਰਾਈਵੇਟ ਸਕੂਲ ਵਾਲੇ ਐਡ ਕਰ ਸਕਦੇ ਹੈ, ਤਾਂ ਤੁਸੀਂ ਸਰਕਾਰੀ ਸਕੂਲ ਦੇ ਟੀਚਰਸ, ਮੇਰੀ ਫੋਟੋ ਨਾ ਦਿਖਾਓ, ਪਰ ਤੁਹਾਡੇ ਸਕੂਲ 'ਚ ਜਿਹੜੇ ਹੁਣ ਜਿੱਦਾਂ ਦੇ ਫਰਨੀਚਰ ਆਇਆ, ਕੀ ਕਦੀ ਪਹਿਲਾਂ ਇਦਾਂ ਦਾ ਫਰਨੀਚਰ ਸੀਗਾ? ਕੀ ਇਹ ਸਿਕਿਉਰਿਟੀ ਗਾਰਡ, ਕੀ ਕੈਂਪਸ ਮੈਨੇਜਰ ਸੀ? ਕੀ ਕਦੀ ਬੱਸ ਸਰਵਿਸ ਸੀ? 5 ਕਰੋੜ ਰੁਪਏ ਦਾ ਕੰਮ ਇਸ ਸਕੂਲ 'ਚ ਚੱਲ ਰਿਹਾ। ਜੋ ਤੁਹਾਡਾ ਕੰਮ ਹੈ, ਉਹ ਤਾਂ ਦਿਖਾਓ ਨਾ। ਉਹਨਾਂ ਤੁਹਾਡੀ ਟੌਰ ਬਣਦੀ ਹੈ, ਸਾਡੇ ਡਿਪਾਰਟਮੈਂਟ ਦੀ ਟੌਰ ਬਣਦੀ ਹੈ। ਅਸੀਂ ਚਾਹੁੰਦੇ ਹਾਂ ਕਿ ਬੱਚੇ, ਉਹਨਾਂ ਮਾਤਾ ਪਿਤਾਵਾਂ ਨੂੰ ਜਿਹੜਾ ਇੱਕ ਸਕੂਨ ਆਵੇ, ਚੈਨ ਆਵੇ, ਭਰੋਸਾ ਆਵੇ ਕਿ ਸਾਡੇ ਬੱਚੇ ਸਹੀ ਹੱਥਾਂ 'ਚ ਹੈ। ਅੱਜ ਕਿੰਨੀ ਮਾਣ ਵਾਲੀ ਗੱਲ ਹੈ। ਤੇ ਹੁਣ ਮੈਂ ਦੱਸ ਦਵਾਂ ਡੇਰਾਬੱਸੀ ਤੇ ਮੋਹਾਲੀ ਦੇ ਸਾਰੇ ਸੀਏਜ਼ ਨੂੰ ਕਿ ਸਭ ਤੋਂ ਸ਼ਾਨਦਾਰ ਸੀਏ ਅਗਲੇ 10 ਸਾਲਾਂ ਦੇ ਵਿੱਚ ਇਸ ਸਕੂਲ ਤੋਂ ਬੱਚੀ ਬਣੂਗੀ। ਆ ਜਿਹੜਾ ਬੱਚਾ, ਮੇਰਾ ਖੁਆਬ ਹੈ ਕਿ ਤੁਹਾਨੂੰ ਬੈਸਟ ਕਰਾਂ। ਆ ਬੱਚੀ ਹੈ, ਮੈਨੂੰ ਪੁੱਛਿਆ ਕੀ ਬਣਨਾ ਚਾਹੁੰਦੇ? She wants to become a CA. ਅਸੀਂ ਇਸ ਬੱਚੇ ਦੇ ਸੁਪਨੇ ਪੂਰਾ ਕਰਨਾ ਚਾਹੁੰਦੇ ਹਾਂ। ਇਹਦੀ ਸਿਕਿਉਰਿਟੀ ਲਈ ਸਿਕਿਉਰਿਟੀ ਗਾਰਡ ਹੈ, ਇਹਦੀ ਸਿਕਿਉਰਿਟੀ ਲਈ ਕਿ ਸਾਡੇ ਟੀਚਰਸ ਪੜ੍ਹਾਉਣ। ਪਹਿਲਾਂ ਟੀਚਰਸ ਵਿਚਾਰੇ ਪਰੇਸ਼ਾਨ ਰਹਿੰਦੇ ਸੀ, ਕਦੀ ਕੋਈ ਸਵਿਚ ਖਰਾਬ ਹੋ ਗਿਆ, ਕਦੀ ਕੁਝ ਹੋ ਗਿਆ। ਹੁਣ ਕੈਂਪਸ ਮੈਨੇਜਰ ਹੈ, ਟੀਚਰਸ ਦਾ ਕੰਮ ਹੈ। ਇਹ ਹੈ ਤਸਵੀਰ ਪੰਜਾਬ ਸਿੱਖਿਆ ਕ੍ਰਾਂਤੀ ਦੀ। ਹਜੇ ਬਹੁਤ ਅੱਗੇ ਜਾਣਾ ਹੈ, ਬਹੁਤ ਕਮੀਆਂ ਨੇ, ਪਰ ਠੀਕ ਕਰਨਾ। ਪਰ 3 ਸਾਲ 'ਚ ਅਸੀਂ ਕੰਮ ਕੀਤਾ। ਤਕਲੀਫ ਹੋਊਗੀ ਉਹਨਾਂ ਨੂੰ, ਕਿਸੇ ਨੂੰ ਕੋਈ, ਪਰ ਮੈਨੂੰ ਤੁਹਾਡੇ ਸਾਥ ਦੀ ਲੋੜ ਹੈ। ਅਸੀਂ ਚਾਹੁੰਦੇ ਹਾਂ ਕਿ ਸਾਡਾ ਇਹ ਮਹਿਕਮਾ, ਅਸੀਂ ਬੱਚਿਆਂ ਦੇ ਸੁਪਨੇ, ਇਸ ਤੋਂ ਪਾਵਨ ਪਵਿੱਤਰ ਕੰਮ ਕੋਈ ਨਹੀਂ। ਇਸ ਕੰਮ ਨੂੰ ਦਿਨ ਰਾਤ ਜੀਏ, ਇਸ ਦੇ ਕੰਮ ਨੂੰ ਹੋਰ ਮਿਹਨਤ ਕਰੀਏ ਤੇ ਇੱਕ ਸੁਸਾਇਟੀ ਬਣ ਕੇ, ਇੱਕ ਟੀਮ ਬਣ ਕੇ ਆਪਾਂ ਜਿਹੜਾ ਹੈ, ਮੇਰੀ ਜ਼ਿੰਦਗੀ ਦੇ ਵਿੱਚ ਅੱਜ ਇਹ ਨੀਂਹ ਪੱਥਰ ਇਸ ਕਰਕੇ ਰੱਖ ਰਹੇ ਹਾਂ ਪੰਜਾਬ ਦੇ ਵਿੱਚ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਹਾਂ, ਹੁਣ ਪਹਿਲੀ ਵਾਰੀ ਬਹੁਤ ਸਾਰੇ ਲੋਕ ਆਏ ਹੋਣਗੇ, ਮੇਰੇ ਨਾਲ ਚੰਡੀਗੜ੍ਹ ਦਾ ਮੀਡੀਆ ਆਇਆ, ਉਹਨੂੰ ਦੇਖੋ, ਅੱਛਾ ਜੀ, ਸਰਕਾਰੀ ਸਕੂਲ ਇਦਾਂ ਦੇ ਵੀ ਹੋ ਗਏ ਆ। ਇੱਕ ਨੈਰੇਟਿਵ ਹੈ, ਉਸ ਨੈਰੇਟਿਵ ਨੂੰ ਤੋੜਨ ਦੇ ਲਈ ਇਹ ਫੰਕਸ਼ਨਸ ਦੀ ਲੋੜ ਹੈ। ਪਰ ਮੇਰੇ ਲਈ ਅਸਲੀ ਨੀਂਹ ਪੱਥਰ ਉਦੋਂ ਹੋਊਗਾ ਜਦੋਂ ਇਦਾਂ ਦੀ ਬੱਚੀ ਕਦੀ ਮੈਨੂੰ ਜ਼ਿੰਦਗੀ 'ਚ 5, 7, 10 ਸਾਲ ਬਾਅਦ ਮਿਲੇ ਤੇ ਮੈਨੂੰ ਲੱਗੇ ਕਿ ਸਰ, ਉਹ ਸਕੂਲ ਆਫ ਐਮੀਨੈਂਸ ਦੇ ਵਿੱਚੋਂ ਮੈਂ ਨਿਕਲ ਕੇ ਪੰਜਾਬ ਦਾ ਨਾਮ ਰੋਸ਼ਨ ਕੀਤਾ। ਉਹ ਸਾਡੇ ਲਈ ਸਭ ਤੋਂ ਵੱਡਾ ਹੈ। ਇਸ ਕਰਕੇ ਤੁਸੀਂ ਸਭ ਨੂੰ ਬੇਨਤੀ ਹੈ ਕਿ ਬੱਚਿਓ, ਜੇ ਤੁਹਾਨੂੰ ਸੱਚੀ ਲੱਗਦਾ ਹੈ ਕਿ ਕੋਈ ਬਦਲਾਅ ਆਇਆ ਤਾਂ ਬੋਲੋ।
ਇਹ ਉਹਦੇ ਨਾਲ ਕੋਈ ਇਹ ਦਿਲ ਦਾ ਮੈਡਲ ਨਹੀਂ ਹੈ, ਪਰ ਇੱਕ ਸਕੂਨ ਆਉਂਦਾ ਹੈ ਕਿ ਹਾਂ, ਜਿਸ ਮਕਸਦ ਨਾਲ ਅਸੀਂ ਲੱਗੇ ਸੀ, ਉਹ ਮਕਸਦ ਪੂਰਾ ਹੋ ਰਿਹਾ। ਉਸ ਮਕਸਦ ਸਾਨੂੰ ਹੋਰ ਟੀਚਰਸ ਨੂੰ ਮੋਟੀਵੇਸ਼ਨ ਮਿਲੂਗੀ। ਅੱਜ ਅਸੀਂ ਸਟੇਜ ਤੋਂ ਪੰਜ ਬੱਚਿਆਂ ਨੂੰ ਸਨਮਾਨਿਤ ਕੀਤਾ, ਇਸ ਬੱਚੀ ਦੀ ਗੱਲ ਕੀਤੀ, ਇਹ ਬੱਚੀ ਹੋਰ ਮਿਹਨਤ ਨਾਲ। ਸਿਰਫ ਜਿਹੜੇ 5-7% ਟੀਚਰਸ ਧਰਨੇ ਲਾਉਂਦੇ, ਉਹਨੇ ਅੱਜ ਵੀ ਧਰਨੇ ਲਾਣੇ ਆ। ਉਹ ਅੱਜ ਵੀ ਹੋ ਸਕਦਾ ਕਿਤੇ ਕਾਲੇ ਝੰਡੇ ਦਿਖਾਣ, ਉਹਨਾਂ ਦਾ ਕੰਮ ਹੈ। ਉਹ ਪਿਛਲੇ 50 ਸਾਲਾਂ ਤੋਂ ਇਹ ਕਰਦੇ ਆਏ ਨੇ, ਅਗਲੇ 50 ਸਾਲ ਵੀ ਇਹ ਕਰਨਗੇ। ਪਰ ਜਿਹੜੇ ਮੇਰੇ 95% ਟੀਚਰਸ ਜੋ ਦਿਲੋਂ ਪੜ੍ਹਾਉਂਦੇ ਆ, ਉਹਨਾਂ ਨੂੰ ਬੇਨਤੀ ਹੈ ਕਿ ਹੁਣ ਇਹ ਤੁਹਾਡੀ ਵਾਰੀ ਹੈ। ਇੰਨਾ ਦੱਬ ਕੇ ਤੁਸੀਂ ਆਪਣੀ ਗੱਲ ਕਰੋ, ਆਪਣੇ ਬੱਚਿਆਂ ਦੀ ਗੱਲ ਕਰੋ ਕਿ ਆਪਾਂ ਦੱਸੀਏ ਕਿ ਸਾਡੇ ਸਰਕਾਰੀ ਸਕੂਲਾਂ ਦੇ ਬੱਚੇ ਕਿਸੇ ਬੱਚੇ ਨਾਲੋਂ ਘੱਟ ਨਹੀਂ। ਮੈਂ ਛੇਹਰਟੇ ਦੇ ਸਕੂਲ ਦੇ ਵਿੱਚ ਬਹੁਤ ਸ਼ਾਨਦਾਰ ਸਕੂਲ ਬਣਾਇਆ ਸੀ। ਉੱਥੇ ਉਦਘਾਟਨ ਤੋਂ ਬਾਅਦ ਮੈਂ 6-8 ਮਹੀਨੇ ਬਾਅਦ ਉੱਥੇ ਗਿਆ ਤੇ ਮੈਂ ਬੱਚਿਆਂ ਨੂੰ, ਜਿਵੇਂ ਤੁਹਾਨੂੰ ਪੁੱਛਿਆ ਨਾ, ਕਲਾਸ ਚੋਂ ਟੀਚਰਸ ਬਾਹਰ ਕੱਢ ਕੇ ਕੱਲੇ ਬੱਚਿਆਂ ਨਾਲ ਗੱਲ ਕਰਕੇ ਉਹਨੂੰ ਪੁੱਛਿਆ, ਮੈਂ ਕਿਹਾ, "ਬੱਚਿਓ, ਸੱਚੀ ਦੱਸੋ, ਕੋਈ ਬਦਲਾਵ ਆਇਆ?" ਸਭ ਨੇ ਕੋਈ ਕੋਈ ਉਦਾਹਰਨ ਦਿੱਤੀ। ਇੱਕ ਬੱਚੇ ਨੇ ਇੱਕ ਬਹੁਤ ਪਿਆਰੀ ਉਦਾਹਰਨ ਦਿੱਤੀ, ਉਸ ਤੋਂ ਵੱਡਾ ਸਰਟੀਫਿਕੇਟ ਮੇਰੇ ਲਈ ਨਹੀਂ ਹੋ ਸਕਦਾ। ਉਸ ਲੜਕਾ ਸੀ, 8ਵੀਂ ਕਲਾਸ ਪੜ੍ਹਦਾ। ਉਹਨੇ ਕਿਹਾ, ਹਰ ਬੰਦਾ ਆਪਣੇ ਤਰੀਕੇ ਨਾਲ ਸਮਝਾ ਰਿਹਾ। ਕੋਈ ਕਹਿੰਦਾ ਜੀ ਟੀਚਰ ਵਧੀਆ ਹੋ ਗਏ, ਕੋਈ ਕਹਿੰਦਾ ਜੀ ਸਾਡੇ ਕਲਾਸਰੂਮ, ਮੇਰਾ ਡੈਸਕ ਵਧੀਆ ਹੋ ਗਿਆ, ਉਸ ਸਕੂਲ 'ਚ ਅਸੀਂ ਜਿਮ ਬਣਾਇਆ, ਕਹਿੰਦਾ ਜਿਮ ਆ ਗਿਆ, ਕੋਈ ਕਹਿੰਦਾ ਗਰਾਊਂਡ ਵਧੀਆ ਹੋ ਗਿਆ, ਕੋਈ ਕਹਿੰਦਾ ਸਿਕਿਉਰਿਟੀ ਗਾਰਡ ਦਾ ਫਾਇਦਾ ਹੈ। ਉਸ ਬੱਚੇ ਨੇ ਜੋ ਜਵਾਬ ਦਿੱਤਾ, ਉਹ ਕਹਿੰਦਾ, "ਸਰ, ਪਹਿਲਾਂ ਜਦੋਂ ਮੈਂ ਸ਼ਾਮੀਂ ਆਪਣੀ ਗਲੀ 'ਚ ਖੇਡਦਾ ਸੀ ਨਾ, ਤਾਂ ਮੇਰੇ ਨਾਲ ਦੇ ਮੇਰੇ ਦੋਸਤ ਜੋ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਆ, ਉਹ ਮੇਰੇ ਸਕੂਲ ਦਾ ਮਜ਼ਾਕ ਬਣਾਉਂਦੇ ਸੀ।" ਕਹਿੰਦਾ ਜੀ, "ਹੁਣ ਮੈਂ ਉਹਨਾਂ ਦੇ ਪ੍ਰਾਈਵੇਟ ਸਕੂਲਾਂ ਦਾ ਮਜ਼ਾਕ ਬਣਾਉਂਦਾ, ਮੈਂ ਉਹਨਾਂ ਨੂੰ ਜਾ ਕੇ ਦੱਸਦਾ ਕਿ ਮੇਰੇ ਸਕੂਲ ਤਾਂ ਜਿਮ ਹੈ।" ਗੱਲ ਇਹ ਹੈ ਕਿ ਨਜ਼ਰੀਏ ਦਾ ਫਰਕ ਹੈ, ਕੌਨਫੀਡੈਂਸ ਦਾ ਫਰਕ ਹੈ। ਇਸ ਕਰਕੇ ਹੋਰ ਮਿਹਨਤ ਕਰ ਰਹੇ ਹਾਂ ਸਕੂਲ ਦੇ ਵਿੱਚ। ਹਜੇ ਇਸ ਸਕੂਲ ਦਾ ਅੰਤ ਨਹੀਂ, ਇਹਦੀ ਸ਼ੁਰੂਆਤ ਹੈ। ਹਾਈਵੇ ਦੇ ਉੱਤੇ ਸਕੂਲ ਹੈ, ਤੁਸੀਂ ਆਉਣ ਵਾਲੇ ਸਮੇਂ ਦੇਖਿਓ, ਇਹ ਡੇਰਾਬੱਸੀ ਦਾ ਲੀਡਿੰਗ ਸਕੂਲ ਹੋਊਗਾ ਅਮੰਗਸਟ ਆਲ ਸੈਕਟਰਸ। ਆਪ ਸਭ ਦਾ ਬਹੁਤ ਬਹੁਤ ਧੰਨਵਾਦ, ਮੀਡੀਆ ਦੇ ਸਾਥੀਆਂ ਦਾ ਧੰਨਵਾਦ। ਮੈਂ ਅੱਜ ਪੰਜਾਬ ਦੇ ਵਿੱਚ ਜੋ ਸਿੱਖਿਆ ਕ੍ਰਾਂਤੀ ਸ਼ੁਰੂ ਹੋ ਰਹੀ ਹੈ, ਮੈਂ ਦੇਖ ਰਿਹਾ ਸੀ ਆਪਣੇ ਮੋਬਾਈਲ ਤੇ, ਇਸ ਵਕਤ ਸਾਡੇ ਸਾਰੇ ਮੰਤਰੀ ਸਾਹਿਬਾਨ, ਐਮਐਲਏ ਸਾਹਿਬਾਨ ਕਿਸੇ ਨਾ ਕਿਸੇ ਸਕੂਲ 'ਚ ਲੱਗੇ ਹੋਏ ਨੇ। ਇੱਕ ਮੇਲਾ ਲੱਗਿਆ ਹੋਇਆ ਲੱਖਾਂ ਦੀ ਤਾਦਾਦ 'ਚ। ਇਸ ਵਕਤ ਜਦੋਂ ਮੈਂ ਤੁਹਾਡੇ ਸਾਹਮਣੇ ਗੱਲ ਕਰ ਰਿਹਾ, ਪੈਰਲਲ ਟਾਈਮ ਤੇ ਪੰਜਾਬ ਦੇ ਹਰ ਕੋਨੇ 'ਚ ਇਹ ਫੰਕਸ਼ਨ ਚੱਲ ਰਿਹਾ। ਮੈਂ ਇਹ ਪੰਜਾਬ ਦੀ ਜੋ ਸਿੱਖਿਆ ਕ੍ਰਾਂਤੀ ਹੋਈ ਹੈ, ਇਹਦੇ ਵਿੱਚ ਮੇਰਾ ਕੋਈ ਯੋਗਦਾਨ ਨਹੀਂ। ਮੈਂ ਸਾਰਾ ਦਾ ਸਾਰਾ ਕ੍ਰੈਡਿਟ ਇਹ ਮੇਰੇ ਉਹ ਮਹਾਨ ਟੀਚਰਸ ਹੈ, 1 ਲੱਖ ਦਾ ਪਰਿਵਾਰ ਹੈ, ਸਾਡੇ ਮਿਡ ਡੇ ਮੀਲ ਵਰਕਰ ਹੈ, ਸਾਡੇ ਸਿਕਿਉਰਿਟੀ ਗਾਰਡਸ ਹੈ, ਸਾਡੇ ਹੈੱਡ ਆਫਿਸ ਦੀ ਟੀਮ ਹੈ, ਆਪ ਸਭ ਦਾ, ਉਹਨਾਂ ਸਭ ਦਾ, ਸਾਡੇ ਐਸਐਮਸੀ ਦੇ ਮੈਂਬਰਸ ਦਾ, ਉਹਨਾਂ ਸਭ ਦਾ ਧੰਨਵਾਦ ਜੋ ਪਿਛਲੇ 3 ਸਾਲਾਂ ਦੇ ਵਿੱਚ ਉਹਨੇ ਦਿਨ ਰਾਤ ਮਿਹਨਤ ਕੀਤੀ ਹੈ, ਤਾਂ ਅੱਜ ਅਸੀਂ ਇਸ ਮੁਕਾਮ ਤੇ ਆਏ ਹਾਂ। ਹਜੇ ਵੀ ਲੰਬਾ ਸਫ਼ਰ ਹੈ, ਜਿਵੇਂ ਰੰਧਾਵਾ ਸਾਹਿਬ ਨੇ ਆਪਣੀ ਸਪੀਚ ਦੇ ਵਿੱਚ ਅੰਤ ਵਿੱਚ ਕਿਹਾ, ਹਰ ਬੱਚੇ ਦੇ ਸੁਪਨੇ ਨੂੰ ਪੂਰਾ ਕਰਨਾ ਹੈ। ਹਰ ਬੱਚੇ ਨੂੰ ਇਹ ਲੱਗੇ ਕਿ ਇਹ ਸਰਕਾਰ ਉਹਦੇ ਸੁਪਨੇ ਦੇ ਨਾਲ ਖੜ੍ਹੀ ਹੈ, ਉੱਥੇ ਤੱਕ ਪਹੁੰਚਣਾ ਹੈ। ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ। Thank you.